ਜਗਰਾਉਂ ਡਿਪੂ ਆ, ਜਗਰਾਉਂ ਡਿਪੂ ਦੀ ਬੱਸ। ਇਹਨੇ ਆ ਨਿੱਤੀ ਦਾਰੂ ਪੀ ਕੇ ਆਂਦੇ ਆ। ਕਨੈਕਟਰ ਭੱਜ ਗਿਆ, ਡਰਾਈਵਰ ਤੇ ਐਂ ਜਿਵੇਂ ਸੈੱਟ ਹੈ ਕਿ ਦਾਰੂ ਪੀਤੀ ਹੋਈ ਹੈ। ਆ ਰਿਹਾ ਡਰਾਈਵਰ।
ਦਾਰੂ ਪੀ ਕੇ ਗੱਡੀ ਚਲਾਉਂਦੇ ਪਏ ਹੋ। ਓਏ ਆ ਗਈ, ਓਏ ਆ ਰਿਹਾ ਦਾਰੂ, ਓਏ ਦਾਰੂ ਬੱਸ ਆ ਰਿਹਾ ਦਾਰੂ।
ਦਾਰੂ ਸਮੈਲ ਆਈ ਜਾਂਦੀ ਹੈ। ਆ ਡਰਾਈਵਰ ਹੈਗਾ। ਥੱਲੇ ਕਿਉਂ ਨਹੀਂ ਆ ਰਿਹਾ? ਥੱਲੇ ਆ ਯਾਰ ਨਾਲ। ਤੇਰਾ ਕਨੈਕਟਰ ਕਿੱਧਰ ਗਿਆ? ਓਏ, ਇਹਦਾ ਕਨੈਕਟਰ ਕਿੱਥੇ ਹੈ? ਆਹੀ ਹੋਰ ਇਹਦੇ ਨਾਲ ਜਿਹੜਾ ਬੜਾ ਕੱਢਦਾ।
ਹਾਂਜੀ, ਕਿ ਫਿਰ ਇਹ ਮੌਕੇ ਤੇ ਫੜ ਲਿਆ ਬੰਦਾ ਜੀ? ਕਿਹੜੀ ਜਗ੍ਹਾ ਲੈ ਗਏ? ਕਿਹੜੇ ਥਾਣੇ ਦਾ ਮਾਮਲਾ ਜੀ?
ਵੀਹ ਨੰਬਰ ਪੰਜ।
ਡਿਵੀਜ਼ਨ ਨੰਬਰ ਪੰਜ। ਹੋਇਆ ਕਿੱਦਾਂ ਸੀ ਵਾਕਿਆ ਸਰ ਇਹ?
ਕੋਈ ਗੱਲ ਨਹੀਂ।
ਠੀਕ ਹੈ।
ਇਹ ਹੈਗੇ ਜਗਰਾਉਂ ਡਿਪੂ ਦੀ ਆ।
ਜਗਰਾਉਂ ਡਿਪੂ ਦੀ। ਕਿਵੇਂ ਹਾਦਸਾ ਹੋਇਆ ਇਹ?
ਹਾਂ ਸਹੀ, ਬ੍ਰੇਕ ਫੇਲ ਹੋ ਗੱਡੀ ਦਾ, ਪ੍ਰੈਸ਼ਰ ਲੀਕ ਹੋ ਗਿਆ।
ਹਾਂਜੀ।
ਪੁਲ ਤੋਂ ਥੱਲੇ ਉਤਰੀ ਗੱਡੀ, ਇੱਕਦਮ ਗੱਡੀ ਭੱਜ ਲਈ।
ਹਾਂਜੀ। ਹਾਂਜੀ।
ਜੋ ਪ੍ਰੈਸ਼ਰ ਲੀਕ ਹੋ ਗਿਆ।
ਹਾਂਜੀ।
ਹੁਣ ਮੈਂ ਨਾ ਤਾਂ ਹਾਰਨ ਮਾਰਨ ਜੋਗਾ, ਨਾ ਮੈਂ ਉਹਦਾ ਬ੍ਰੇਕ ਲਾਉਣ ਜੋਗਾ।
ਹਾਂਜੀ।
ਮੈਂ ਰੌਲਾ ਜ਼ਰੂਰ ਪਾਇਆ ਵਿੱਚ ਬੈਠੇ ਨੇ ਪਾਸੇ ਪਾਸੇ। ਹੁਣ ਚਲੋ ਠੀਕ ਹੈ, ਥੱਲੇ ਖੜਿਆ ਬੰਦੇ ਨਹੀਂ ਸੁਣਦਾ।
ਹਾਂ।
ਠੀਕ ਹੈ ਨਾ?
ਤੇ ਲੋਕਾਂ ਦਾ ਕਹਿਣਾ ਵੀ ਬੱਸ ਬੜੀ ਤੇਜ਼ ਫਾਸਟ ਬੱਸ ਆਈ ਹੈ।
ਇਹ ਤਾਂ ਜਦੋਂ ਹੁਣ ਪੁਲ ਤੋਂ ਡਾਊਨ, ਮਤਲਬ ਡਾਊਨ ਹੋ ਗਈ ਗੱਡੀ, ਨਿਊਟਰਲ ਹੋ ਗਈ।
ਇੱਕ ਮਿੰਟ ਬਾਈ, ਬੋਲਣ ਦੇ।
ਜੋ ਗੱਡੀ ਨਿਊਟਰਲ ਹੋ ਗਈ, ਗੱਡੀ ਜੋ ਡਾਊਨ ਹੋ ਗਈ, ਉਹ ਤੇਜ਼ ਤਾਂ ਹੋਈ ਜਾਣੀ ਆ।
ਹਾਂ। ਹਾਂ।
ਤੇ ਭਾਈ ਸਾਹਿਬ ਵਿਚਾਲੇ ਖੜੇ ਸਕੂਟਰ ਲਈ। ਮੈਂ ਹੁਣ ਜਿੰਨਾ ਕੁ ਰੌਲਾ ਪਿਆ ਮੈਥੋਂ ਵਿੱਚ ਬੈਠੇ ਨੇ, ਪਾਸੇ ਹੋ ਜਾ, ਪਾਸੇ ਹੋ ਜਾ, ਹਨਾ ਪਾਇਆ, ਪਰ ਨਹੀਂ, ਜਦੋਂ ਨਹੀਂ ਸੁਣਦਾ ਤਾਂ ਉਹਨਾਂ ਨੂੰ ਸੁਣਿਆ ਤੇ ਉਹਨੇ ਵਿੱਚ ਵੱਜੀ ਜੀ, ਦੱਸੋ।
ਹੂੰ ਡਰਿੰਕ ਵੀ ਕੀਤੀ ਹੋਈ ਹੈ ਤੁਸੀਂ?
ਨੋ ਜੀ, ਨੋ।
ਹੈਂ?
ਨੋ।
ਲੋਕਾਂ ਦਾ ਕਹਿਣਾ ਡਰਿੰਕ ਕੀਤੀ ਹੋਈ ਹੈ।
ਲੋਕ ਤਾਂ ਹੀ ਬਹੁਤ ਕਹਿਣਗੇ।
ਅੱਛਾ।
ਮਲਾਜਾ ਕਰ ਲਈ।
ਤੇ ਹੁਣ
ਵੀਰੇ ਮਲਾਇਆ ਕਰ ਲੋ।
ਹਾਂ,
ਫਿਰ ਮਲਾਜਾ ਕਰਾ ਲਓ ਨਾ।
ਨਿੱਕੇ ਨਿੱਕੇ ਬੱਚੇ ਆ, ਮਲਾਇਆ ਕਰ ਲੋ।
ਨਿੱਕੇ
ਨਿੱਕੇ ਨਿੱਕੇ ਬੱਚੇ ਵਾਲੀ ਗੱਲ ਥੋੜੀ ਹੈਗੀ ਆ, ਮਲਾਇਆ ਕਰਨ ਦੀ ਗੱਲ ਹੋਈ ਆ।
ਇੱਕ ਮਿੰਟ, ਗੱਡੀ ਵੀਰੇ।
ਐਕਸੀਡੈਂਟ ਹੋਇਆ, ਬੱਸ ਬੜੀ ਤੇਜ਼ ਆ ਰਹੀ ਸੀ, ਬੰਦਾ ਖੜਾ ਸੀ, ਪਹਿਲੇ ਆਟੋ ਨੂੰ ਟੱਕਰ ਮਾਰੀ, ਫਿਰ ਬੰਦੇ ਤੇ ਗਈ ਚੜ। ਕੋਈ ਡਿਵਾਈਡਰ ਵਿੱਚ ਬੱਸ ਨਹੀਂ ਵੱਜੀ, ਕੋਈ ਇਹਦੀਆਂ ਬ੍ਰੇਕਾਂ ਫੇਲ ਨਹੀਂ, ਇਹਨੇ ਦਾਰੂ ਪੀਤੀ ਹੈ।
ਦਾਰੂ ਪੀਤੀ ਹੋਈ ਹੈ। ਤੇ ਇੱਕ ਮਿੰਟ, ਜਿੱਦਾਂ ਐਕਸੀਡੈਂਟ ਹੋਇਆ ਮੌਕੇ ਤੇ ਕਿੰਨਾ ਦੇ ਕਿੰਨੀ ਦੇਰ ਹੋ ਗਈ ਹੈ?
ਮੌਕੇ ਤੇ ਅੱਧਾ ਘੰਟਾ ਹੋ ਗਿਆ ਜਨਾਬ।
ਤੇ ਪੁਲਿਸ ਮੌਕੇ ਤੇ ਆਈ ਹੈ ਹੁਣ ਤੱਕ?
ਉਹਨਾਂ ਨੂੰ ਫੋਨ ਕੀਤਾ, ਆ ਜਾਂਦੇ ਆ।
ਤੇ ਪੁਲਿਸ ਪਹੁੰਚੀ ਨਹੀਂ ਅਜੇ?
ਹਜੇ ਆਈ ਨਹੀਂ।
ਤੇ ਹੁਣ ਇਹ ਬੰਦੇ ਨੂੰ ਤੁਸੀਂ ਆਪਣੇ ਹਵਾਲੇ ਕੀਤਾ ਹੈ?
ਮੁੰਡਾ ਆਟੋ ਵਿੱਚ ਬਿਠਾ ਕੇ ਮੁੰਡੇ ਹਸਪੀਟਲ ਲੈ ਗਏ ਆ।
ਡੀਐਮਸੀ ਲੈ ਕੇ ਗਏ?
ਚਲੋ ਕਿ- ਕਿ- ਕਿਸੇ ਦੀ ਮਾਂ ਦਾ ਪੋਤਾ, ਕਿਸੇ ਜਨਾਨੀ ਦਾ ਆਦਮੀ ਹੈ, ਚੱਲ ਬੰਦਾ ਬਚ ਜੇ।
ਉਹ ਕਾਹਦੇ ਤੇ ਸੀ? ਮੋਟਰਸਾਈਕਲ ਤੇ ਸੀ, ਐਕਟਿਵਾ ਤੇ ਸੀ?
ਉਹ ਪੈਦਲ ਸੀਗਾ।
ਪੈਦਲ ਸੀ। ਕੋਈ ਕੁਝ ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਸੀ ਉਹ?
ਨਹੀਂ ਪਤਾ ਲੱਗਿਆ ਜੀ। ਉਹ ਮੋਗੇ ਜਾਣਾ ਸੀ ਉਹਨਾਂ ਨੇ।
ਹੈਂ?
ਮੋਗੇ ਜਾਣਾ ਸੀਗਾ।
ਮੋਗੇ।
ਐ ਨਾ ਬੱਸ ਲਿਆ ਕੇ ਹੀ ਇੱਥੇ ਖੜੇ ਆ।
ਹਾਂਜੀ।
ਐ ਨਾ ਬੱਸ ਬੜੀ ਤੇਜ਼ ਲਿਆ ਕੇ ਆਏ ਆ, ਟੈਕਸੀ ਵਾਲਾ ਇੱਧਰ ਜਾ ਰਿਹਾ, ਬੜੀ ਤੇਜ਼ ਐ ਮਾਰਿਆ ਘੁਮਾ ਕੇ, ਬੱਸ ਹੀ ਆਈ ਹੈ। ਅੱਗੋਂ ਦੀ ਹੁੰਦੀ ਹੈ ਬੱਸ ਨਿਬੜ ਜਾਂਦੀ ਹੈ। ਇਹਨਾਂ ਨੇ ਬੱਸ ਐ ਬੜੀ ਤੇਜ਼ ਲੈ ਕੇ ਆਏ, ਬੱਚਾ ਬੰਦਾ ਥੱਲੇ ਦੇ
ਮੋਬਾਈਲ ਵੀ, ਪਰਸ ਵੀ, ਸਭ ਸਮਾਨ ਕੱਢ ਕੇ ਉਹਦਾ ਲੈ ਗਏ ਆ।
ਸਰ
ਮੁੰਡਾ ਜਿਹਨੇ ਕੱਢਿਆ, ਉਹਨਾਂ ਨੂੰ ਫੜਿਆ ਵੀ ਇਹਨਾਂ ਨੇ, ਮਾਰਿਆ ਵੀ ਜਨਤਾ ਨੇ।
ਅੱਛਾ ਜੀ।
ਮਗਰ ਉਹ ਭੱਜ ਗਿਆ ਵਾ।
ਭੱਜ ਗਿਆ?
ਹਾਂਜੀ।
ਤੇ ਪਰਸ ਪਰਸ ਕੱਢ ਕੇ ਭੱਜ ਗਿਆ?
ਪਰਸ ਕੱਢ ਕੇ ਭੱਜ ਗਿਆ।
ਤੇ ਉਹਨੂੰ ਇਹ ਨਹੀਂ ਵੀ ਕਿਸੇ ਦੀ ਜਾਨ ਬਚਾ ਲਈਏ?
ਨਹੀਂ, ਉਹ ਇਨਸਾਨੀਅਤ ਹੈ ਨਹੀਂ ਜੀ ਉਹਨਾਂ ਦੇ। ਵੇਖੋ, ਪਤਾ ਲੱਗਿਆ ਆਪਣਾ ਉਹਨਾਂ ਨੇ ਪਰਸ ਮੋਬਾਈਲ ਕੱਢ ਕੇ ਚਲੇ ਗਏ।
ਅੱਛਾ, ਇੱਕ ਮਿੰਟ ਵੀਰੇ, ਇੱਕ ਨੂੰ ਬੋਲਣ ਦੇ। ਫਿਰ ਜਦੋਂ ਫੜਿਆ, ਜਦੋਂ ਉਹਨੇ ਪਰਸ ਕੱਢਿਆ ਤੇ ਲੋਕਾਂ ਨੇ ਫੜ ਲਿਆ ਸੀ?
ਫੜ ਲਿਆ ਸੀ ਜੀ, ਲੋਕਾਂ ਨੇ ਮਾਰਿਆ ਵੀ ਇਹ ਸਾਰੇ ਜਨਤਾ ਨੇ।
ਤੇ ਭੱਜ ਗਏ ਫਿਰ?
ਭੱਜ ਗਿਆ ਜੀ ਉਹ।
ਅੱਛਾ, ਪਤਾ ਨਹੀਂ ਪਤਾ ਨਹੀਂ ਲੱਗਿਆ ਕਿੱਥੋਂ?
ਪਤਾ ਨਹੀਂ ਲੱਗਿਆ ਜੀ ਹੁੰਦਾ। ਮੌਕੇ ਤੇ ਮੁੰਡਾ ਭੱਜ ਗਿਆ ਵਾ, ਸੱਟਾਂ ਵੱਜ ਗਿਆ ਮੁੰਡੇ ਨੂੰ, ਮਗਰ ਨਿਕਲ ਗਿਆ ਵਾ। ਆਪਣਾ ਜਿਹੜਾ ਮੁ- ਮੁੰਡਾ ਅ, ਵੱਜੀ ਸੱਟ, ਉਹਨੂੰ ਡੀਐਮਸੀ ਹਸਪਤਾਲ।
ਤੇ ਮੌਕੇ ਤੇ ਡੈਥ ਹੋ ਗਈ ਸੀ ਬੰਦੇ ਦੀ?
ਨਹੀਂ ਜੀ, ਮੁੰਡਾ ਜਿੰਦਾ ਹਲੇ, ਉਹਨੂੰ ਬ- ਮੌਕੇ ਤੇ ਲੈ ਗਏ ਆ ਹਸਪਤਾਲ।
ਠੀਕ ਹੈ।
ਲੈ ਕੇ ਗਏ ਆ, ਬਾਕੀ ਹੈਗਾ ਚਲੋ ਪਰਮਾਤਮਾ
ਕਹਿੰਦੇ ਡੈਥ ਹੋ ਗਈ ਹੈ।
ਵੇਖੋ ਜੀ, ਹਲੇ ਤਾਂ ਬਾਕੀ ਸਾਹ ਹੈਗੇ ਸੀ ਉਹਦੇ ਦੇ ਵਿੱਚ ਥੋੜੇ ਜਿਹੇ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਮੌਕੇ ਤੇ ਮੁੰਡੇ ਨੂੰ ਲੈ ਗਏ ਆ। ਬਾਕੀ ਚਲੋ ਪਰਮਾਤਮਾ ਚਾਹੇ ਤਾਂ ਬਚ ਜੇ, ਵਧੀਆ ਜੀ।
ਜਦੋਂ ਆਪਾਂ ਬੱਸ ਸਟੈਂਡ ਤੋਂ ਆਪਣੇ ਇੱਥੇ ਜਾਂਦੇ ਹਾਂ ਉੱਥੇ ਮਾਰਕੀਟ ਵਾਲੀ ਸਾਈਡ ਨੂੰ, ਉੱਥੇ ਹੋਇਆ ਸੀ ਜੀ।
ਹੂੰ ਹਾਂ।
ਅ- ਅ- ਜਿਹੜਾ ਪੇਸ਼ੈਂਟ ਸੀਗਾ, ਉਹਦੀ ਮੌਤ ਹੋ ਗਈ।
ਹਾਂਜੀ।
ਤੇ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ।
ਲੁਧਿਆਣਾ ਡੀਐਮਸੀ ਲੈ ਕੇ ਗਏ ਜੀ?
ਲੁਧਿਆਣਾ ਡੀਐਮਸੀ ਲੈ
ਤੇ ਡਰਾ- ਡਰਾਈਵਰ ਨੂੰ ਮੌਕੇ ਫੜ ਲਿਆ ਜੀ?
ਹਾਂਜੀ ਹਾਂਜੀ।
ਤੇ ਬੰਦੇ ਦੀ ਡੈਥ ਹੋ ਗਈ ਹੈ ਜੀ?
ਬੰਦੇ ਦੀ ਡੈਥ ਹੋ ਗਈ।
ਠੀਕ ਹੈ, ਇਹ ਕਿਹੜੀ ਜਗ੍ਹਾ ਹੋਇਆ?
ਆਹ ਹੋਟਲ ਦੇ ਸਾਹਮਣੇ।
ਠੀਕ ਹੈ, ਬੱਸ ਰੋਡਵੇਜ਼ ਦੀ ਸੀ?
ਆ ਰੋਡ ਤੇ।
ਠੀਕ ਹੈ, ਤੇ ਜਾਂਚ ਕਰ ਰਹੇ ਹੋ ਜੀ ਮੌਕੇ ਦੀ, ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ?
ਜਾਂਚ ਕਰ ਰਹੇ
ਬੰਦੇ ਦਾ ਪ- ਪਛਾਣ ਹੋਈ ਬੰਦੇ ਦੀ?
ਹਾਲੇ ਕੋਈ ਪਛਾਣ।